ਚੱਲ ਪਿਆ ਹਾਂ।
Jagat Sewak ਦੇਖ ਰਹੇ ਹੋ ਦੋਸਤੋ ਮਿੱਤਰੋ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦੋਸਤੋ, ਤੁਸੀਂ ਆਹ ਤਸਵੀਰਾਂ ਵੇਖ ਰਹੇ ਹੋ ਬਾਘਾ ਪੁਰਾਣਾ ਤੋਂ, ਬਾਘਾ ਪੁਰਾਣਾ ਤੋਂ, ਜਿੱਥੇ ਅੱਜ ਕਾਂਗਰਸ ਪਾਰਟੀ ਵੱਲੋਂ ਜਿਹੜੀ ਰੈਲੀ ਕੀਤੀ ਜਾਣੀ ਹੈਗੀ ਹੈ, ਉਸ ਨੂੰ ਲੈ ਕੇ ਜਿਹੜਾ ਭੋਲਾ ਸਿੰਘ ਬਰਾੜ ਵੱਲੋਂ ਜਿਹੜਾ ਆਪਦਾ ਇਕੱਠ ਹੈ ਇੱਥੇ ਕੀਤਾ ਗਿਆ ਹੈ ਤੇ ਉਹਦੀਆਂ ਤਸਵੀਰਾਂ ਤੁਹਾਨੂੰ ਤੁਸੀਂ ਆਹ ਤਸਵੀਰਾਂ ਵੇਖ ਰਹੇ ਹੋ, ਤਸਵੀਰਾਂ ਵੇਖ ਰਹੇ ਹੋ ਬਾਘੇ ਪੁਰਾਣੇ ਦੀਆਂ, ਜਿੱਥੇ ਇਸ ਟਾਈਮ ਵੱਡੀਆਂ ਵੱਡੀ ਮਾ- ਗਿਣਤੀ ਦੇ ਵਿੱਚ ਜਿਹੜੇ ਕਾਂਗਰਸੀ ਹੈ, ਜਿਹੜੇ ਭੋਲਾ ਸਿੰਘ ਬਰਾੜ ਦੀ ਅਗਵਾਈ ਵਿੱਚ ਆ ਇਕੱਠੇ ਹੋਏ ਆ। ਤੁਸੀਂ ਦੇਖ ਸਕਦੇ ਹੋ ਬੱਸਾਂ ਖੜੀਆਂ, ਕਾਰਾਂ ਖੜੀਆਂ, ਹੋਰ ਬੜਾ ਕੁਝ ਖੜਾ ਹੈਗਾ ਤੇ ਅਸੀਂ ਉਹਨਾਂ ਨਾਲ ਗੱਲਬਾਤ ਵੀ ਕਰਾਂਗੇ। ਤਸਵੀਰਾਂ ਇੱਕ ਵਾਰ ਜ਼ਰੂਰ ਵੇਖ ਲਓ। ਰਾਜ, ਇੱਕ ਵਾਰ ਤਸਵੀਰਾਂ ਜ਼ਰੂਰ ਵਿਖਾ ਦਿਓ, ਥੋੜਾ ਭਾਵੇਂ ਉੱਚਾ ਕਰਕੇ ਦਿਖਾ ਦਿਓ ਤਾਂ ਕਿ ਅ, ਆਮ ਲੋਕਾਂ ਨੂੰ ਵੀ ਪਤਾ ਲੱਗ ਜਾਵੇ। ਇਹ ਭੋਲਾ ਸਿੰਘ ਬਰਾੜ ਵੱਲੋਂ ਜਿਹੜਾ ਵੱਡਾ ਇਕੱਠ ਹੈ ਜਿਹੜਾ ਇਹ ਅੱਜ ਮੋਗਾ ਰੈਲੀ ਦੇ ਵਿੱਚ, ਜਿਹੜੀ ਇੱਕ ਸੰਵਿਧਾਨ ਬਚਾਓ ਰੈਲੀ ਕਾਂਗਰਸ ਪਾਰਟੀ ਦੀ ਹੈਗੀ ਹੈ ਤੇ ਮੋਗਾ ਦੇ ਵਿੱਚ ਕੀਤੀ ਜਾ ਰਹੀ ਹੈ, ਉਸ ਨੂੰ ਲੈ ਕੇ ਜਿਹੜੇ ਬਾਘਾ ਪੁਰਾਣਾ ਦੇ ਵਿੱਚ ਗਰੁੱਪਾਂ ਦੇ ਹਿਸਾਬ ਨਾਲ ਕਾਂਗਰਸ ਵੰਡੀ ਹੋਈ ਹੈ ਤੇ ਅੱਜ ਭੋਲਾ ਸਿੰਘ ਬਰਾੜ ਵੱਲੋਂ ਜਿਹੜਾ ਇਹਦਾ ਇਕੱਠ ਹੈ ਇਸ ਟਾਈਮ ਜਿਹੜਾ ਕੀਤਾ ਜਾ ਰਿਹਾ ਹੈਗਾ ਤੇ ਬੰਦੇ ਜਿਹੜੇ ਲਾਈਨ ਦੇ ਵਿੱਚ ਲਾਏ ਜਾ ਰਹੇ ਹੈਗੇ, ਜਿਹੜੀਆਂ ਆਪਦੀਆਂ ਉਹ ਗੱਡੀਆਂ ਲੈ ਕੇ ਜਿਹੜੇ ਅੱਜ ਮੋਗਾ ਦੇ ਪਹੁੰਚਣਗੇ।
ਕਾਂਗਰਸ ਪਾਰਟੀ ਜਿੰਦਾਬਾਦ! ਅਮਰਿੰਦਰ ਸਿੰਘ ਰਾਜਾ ਵੜਿੰਗ ਜਿੰਦਾਬਾਦ! ਅਮਰਿੰਦਰ ਸਿੰਘ ਰਾਜਾ ਵੜਿੰਗ ਜਿੰਦਾਬਾਦ! ਸਰਦਾਰ ਪ੍ਰਤਾਪ ਸਿੰਘ ਬਾਜਵਾ ਜਿੰਦਾਬਾਦ! ਸਰਦਾਰ ਪ੍ਰਤਾਪ ਸਿੰਘ ਬਾਜਵਾ ਜਿੰਦਾਬਾਦ! ਰਾਹੁਲ ਗਾਂਧੀ ਜਿੰਦਾਬਾਦ! ਰਾਹੁਲ ਗਾਂਧੀ ਜਿੰਦਾਬਾਦ! ਰਾਹੁਲ ਗਾਂਧੀ ਜਿੰਦਾਬਾਦ! ਕਾਂਗਰਸ ਪਾਰਟੀ ਜਿੰਦਾਬਾਦ! ਕਾਂਗਰਸ ਪਾਰਟੀ।
ਨਾਅਰੇਬਾਜ਼ੀ ਕੀਤੀ ਜਾ ਰਹੀ ਹੈਗੀ ਆ,
ਆਓ ਜੀ, ਇੱਧਰ ਆਓ।
ਜਿਹੜੀ ਨਾਲ ਨਾਅਰੇਬਾਜ਼ੀ ਜਿਹੜੀ ਇਸ ਟਾਈਮ ਕੀਤੀ ਜਾ ਰਹੀ ਹੈਗੀ ਆ, ਉਹਨਾਂ ਨਾਲ ਗੱਲਬਾਤ ਕਰਾਂਗੇ, ਪੁੱਛਾਂਗੇ। ਵਾਈਟ ਰੱਖੀ ਥੋੜਾ ਜਿਹਾ।
ਕਾਂਗਰਸ ਪਾਰਟੀ, ਕਾਂਗਰਸ ਪਾਰਟੀ! ਅਮਰਿੰਦਰ ਸਿੰਘ ਰਾਜਾ ਵੜਿੰਗ, ਅਮਰਿੰਦਰ ਸਿੰਘ ਰਾਜਾ ਵੜਿੰਗ, ਸਰਦਾਰ ਪ੍ਰਤਾਪ ਸਿੰਘ ਬਾਜਵਾ, ਸਰਦਾਰ ਪ੍ਰਤਾਪ ਸਿੰਘ ਬਾਜਵਾ, ਸ਼੍ਰੀ ਰਾਹੁਲ ਗਾਂਧੀ ਜੀ, ਸ਼੍ਰੀ ਰਾਹੁਲ ਗਾਂਧੀ ਜੀ। ਭੋਲਾ ਸਿੰਘ ਬਰਾੜ, ਭੋਲਾ ਸਿੰਘ ਬਰਾੜ, ਬਾਘਾ ਹਲਕੇ ਦੇ ਮੁੱਖ ਸੇਵਾਦਾਰ ਭੋਲਾ ਸਿੰਘ ਬਰਾੜ, ਕਾਂਗਰਸ ਪਾਰਟੀ, ਕੈਪਟਨ ਅਹ, ਰਾਜਾ ਵੜਿੰਗ ਜੀ।
ਦੋਸਤੋ, ਇਸ ਟਾਈਮ ਜਿਹੜੀ ਵੱਡੀ ਗਿਣਤੀ ਵਿੱਚ ਜਿਹੜੇ ਭੋਲਾ ਸਿੰਘ ਬਰਾੜ, ਭੋਲਾ ਸਿੰਘ ਬਰਾੜ ਹੋਣੀ ਜਿਹੜੇ ਆਪਣਾ ਜਿਹੜਾ ਕਾਫਲਾ ਲੈ ਕੇ ਅੱਜ ਮੋਗਾ ਪਹੁੰਚ ਰਹੇ ਹੈਗੇ ਆ ਤੇ ਵੱਡੀ ਗਿਣਤੀ ਵਿੱਚ ਲੋਕ ਪਹੁੰਚੇ ਆ। ਬਰਾੜ ਸਾਹਿਬ, ਵੱਡਾ ਇਕੱਠ ਲੈ ਕੇ ਜਾ ਰਹੇ ਆ, ਕੀ ਕਹੋਗੇ?
ਅੱਜ ਸਾਡੇ ਰਾਹੁਲ ਗਾਂਧੀ ਜੀ ਵੱਲੋਂ ਸੰਵਿਧਾਨ ਬਚਾਓ ਯਾਤਰਾ ਜੋ ਪੂਰੇ ਹਿੰਦੁਸਤਾਨ ਵਿੱਚ ਸ਼ੁਰੂ ਕੀਤੀਆਂ, ਉਸੇ ਲੜੀ ਤਹਿਤ ਸਾਡੇ ਪੰਜਾਬ ਪ੍ਰਦੇਸ਼ ਕਾਂਗਰਸ ਕਮੇਟੀ ਦੇ ਪ੍ਰਧਾਨ ਸਰਦਾਰ ਅਮਰਿੰਦਰ ਸਿੰਘ ਰਾਜਾ ਵੜਿੰਗ ਜੀ, ਸਾਡੇ ਵਿਰੋਧੀ ਧਿਰ ਦੇ ਨੇਤਾ ਸਰਦਾਰ ਪ੍ਰਤਾਪ ਸਿੰਘ ਬਾਜਵਾ ਜੀ, ਉਹਨਾਂ ਵੱਲੋਂ ਸੰਵਿਧਾਨ ਰੈਲੀ ਬਚਾਓ ਅੱਜ ਮੋਗਾ ਵਿੱਚ ਰੈਲੀ ਹੋ ਰਹੀ ਆ। ਅੱਜ ਸਾਡੇ ਬਾਘੇ ਪੁਰਾਣੇ ਹਲਕੇ ਤੋਂ ਪਚਵੰਜਾ ਪਿੰਡ ਤੇ ਛਪੰਜਾ ਸ਼ਹਿਰ, ਹਰੇਕ ਪਿੰਡ ਦੇ ਬੰਦੇ ਵੱਡੀ ਗਿਣਤੀ ਵਿੱਚ ਇੱਥੇ ਪਹੁੰਚ ਕੇ ਅੱਜ ਪੂਰੇ ਕਾਫਲੇ ਦੇ ਰੂਪ ਵਿੱਚ ਕਰੀਬ ਸੌ ਡੇਢ ਸੌ ਗੱਡੀ, ਅੱਠ ਦਸ ਬੱਸਾਂ ਲੈ ਕੇ ਅਸੀਂ ਬਾਗ ਮੋਗਾ ਪਹੁੰਚ ਰਹੇ ਹਾਂ ਤੇ ਬਾਘੇ ਪੁਰਾਣੇ ਦੀ ਉੱਥੇ ਬਹੁਤ ਵੱਡੀ ਉਸ ਰੈਲੀ ਸ਼ਮੂਲੀਅਤ ਹੋਏਗੀ। ਤੇ ਮੈਂ ਸਾਰੇ ਸਾਡੇ ਸਤਿਕਾਰਯੋਗ ਬਾਘਾ ਪੁਰਾਣਾ ਹਲਕਾ ਦੇ ਕਾਂਗਰਸੀ ਵਰਕਰਾਂ ਦਾ ਤਹਿ ਦਿਲੋਂ ਸ਼ੁਕਰਾਨਾ ਤੇ ਧੰਨਵਾਦ ਕਰਦਾਗਾ ਤੇ ਉਹਨਾਂ ਦੇ ਚਰਨਾਂ 'ਚ ਸਰਮਸਤਕ ਨਿਵਾਉਣਾ ਕਿ ਉਹ ਇੰਨਾ ਪਿਆਰ ਔਰ ਸਤਿਕਾਰ ਬਖਸ਼ਦੇ ਆ। ਤੇ ਮੈਂ ਕੱਲ ਦੋ ਦਿਨਾਂ 'ਚ ਸੁਨੇਹੇ ਲਾਏ ਸੀ ਤੇ ਫੋਨ ਤੇ ਹੀ ਉਹ ਬਹੁਤ ਵੱਡੀ ਗਿਣਤੀ 'ਚ ਆਪਣੇ ਸਾਥੀਆਂ ਨੂੰ ਲੈ ਕੇ ਇੱਥੇ ਪਹੁੰਚਦੇ ਆ। ਮੈਂ ਉਹਨਾਂ ਸਾਰੇ ਹਲਕਿਆਂ ਦੇ ਵਾਸੀਆਂ ਦਾ ਧੰਨਵਾਦ ਕਰਦਾ।
ਬਿਲਕੁਲ, ਭੋਲਾ ਸਿੰਘ ਬਰਾੜ ਉਹਨਾਂ ਨੇ ਦੱਸ ਦਿੱਤਾ ਹੈਗਾ ਵੀ ਇਹ ਜਿਹੜਾ ਵੱਡਾ ਇਕੱਠ ਲੈ ਕੇ ਅੱਜ ਜਿਹੜਾ ਮੋਗੇ ਜਾ ਰਹੇ ਹੈਗੇ, ਸੰਵਿਧਾਨ ਬਚਾਓ ਜਿਹੜੀ ਰੈਲੀ ਜਿਹੜੀ ਉੱਥੇ ਕੀਤੀ ਜਾ ਰਹੀ ਹੈਗੀ ਹੈ, ਤੇ ਇਹ ਜਿਹੜਾ ਇਕੱਠ ਹੈ, ਉਹਨਾਂ ਦਾ ਕਹਿਣਾ ਵੀ ਡੇਢ ਸੌ ਦੇ ਕਰੀਬ ਕਰੀਬ ਜਿਹੜੀਆਂ ਬੱਸਾਂ, ਕਾਰਾਂ ਜਿਹੜੀਆਂ ਲੈ ਕੇ ਪਹੁੰਚ ਰਹੇ ਹੈਗੇ ਆ, ਜਿਹਦੀਆਂ ਤਸਵੀਰਾਂ ਤੁਹਾਨੂੰ ਇੱਕ ਵਾਰ ਜ਼ਰੂਰ ਵਿਖਾਵਾਂਗੇ। ਪਾਸੇ ਖੜ ਕੇ ਅਸੀਂ ਤਸਵੀਰਾਂ ਮੈਂ ਜ਼ਰੂਰ ਵਿਖਾਊਂਗਾ। ਰਾਜ, ਇੱਕ ਵਾਰ ਤਸਵੀਰਾਂ ਜ਼ਰੂਰ ਵਿਖਾ ਦਿਓ। ਉੱਚੀ ਜਗ੍ਹਾ ਤੇ ਖੜ ਕੇ, ਇੱਕ ਵਾਰ ਉੱਚੀ ਜਗ੍ਹਾ ਦੇ ਉੱਤੇ ਖੜ ਕੇ ਜਾਂ ਦੂਰੋਂ ਵੇਖ ਕੇ ਇੱਕ ਵਾਰ ਤਸਵੀਰਾਂ ਜ਼ਰੂਰ ਵਿਖਾ ਲਓ। ਉਹਨਾਂ ਨੇ ਆਖਿਆ ਵੀ ਡੇਢ ਸੌ ਦੇ ਕਰੀਬ ਕਰੀਬ ਜਿਹੜੀਆਂ ਬੱਸਾਂ ਤੇ ਕਾਰਾਂ ਜਿਹੜੀਆਂ ਲੈ ਕੇ ਉਹ ਇਸ ਟਾਈਮ ਸੰਵਿਧਾਨ ਬਚਾਓ ਰੈਲੀ ਜਿਹੜੀ ਕਾਂਗਰਸ ਪਾਰਟੀ ਵੱਲੋਂ ਕੀਤੀ ਜਾ ਰਹੀ ਹੈ ਮੋਗਾ ਦੇ ਵਿੱਚ, ਉੱਥੇ ਪਹੁੰਚ ਰਹੇ ਆ, ਜਿਨ੍ਹਾਂ ਦੇ ਨਾਲ ਇਸ ਟਾਈਮ ਤੁਸੀਂ ਜਿਹੜੇ ਆਗੂ ਸੀਗੇ ਮੋਗੇ ਜ਼ਿਲ੍ਹੇ ਦੇ ਜਾਂ ਮੋਗੇ ਬਾਘਾ ਪੁਰਾਣਾ ਹਲਕੇ ਦੇ ਜਿਹੜੇ ਆਗੂ ਸੀਗੇ, ਉਹ ਉਹਨਾਂ ਦੇ ਨਾਲ ਤੁਸੀਂ ਨਜ਼ਰ ਵੇਖੇ ਹੋਣਗੇ, ਜੋਧੇ ਸਿੰਘ ਬਰਾੜ ਹੋਣੀ ਦੇਖੇ ਹੋਣਗੇ, ਹੋਰ ਵੀ ਕਈ ਹੋਰ ਵੀ ਕਈ ਜਾਣੇ ਜਿਹੜੇ ਲੋਕ ਸੀਗੇ, ਉਹ ਵੀ ਤੁਸੀਂ ਵਿੱਚ ਸਾਡੇ ਇਸ ਵੀਡੀਓ ਦੇ ਵਿੱਚ ਦੇਖਿਆ ਗਿਆ। ਤੇ ਤੁਹਾਨੂੰ ਅਸੀਂ ਤਸਵੀਰਾਂ ਲਗਾਤਾਰ ਵਿਖਾਉਣ ਦੀ ਕੋਸ਼ਿਸ਼ ਕਰਦੇ ਪਏ ਆ। ਅਸੀਂ ਗੇਟ ਤੇ ਜਾ ਕੇ ਦਿਖਾਉਣ ਦੀ ਵੀ ਕੋਸ਼ਿਸ਼ ਕਰਾਂਗੇ ਤਾਂ ਕਿ ਜਿਹੜਾ ਹੋਰ ਵੀ ਜਿਹੜੀ ਗਿਣਤੀ ਹੈ ਜਿਹੜੀ ਤੁਹਾਡੇ ਸਾਹਮਣੇ ਆ ਜਾਵੇ। ਤੇ
ਸਾਢੇ ਤਿੰਨ ਭੋਲਾ ਸਿੰਘ ਬਰਾੜ ਦੀ ਗੱਡੀ ਅੱਗੇ ਲੱਗੇਗੀ, ਉਹਦੇ ਮਗਰ ਮਗਰ ਆਪਾਂ ਸਾਰਿਆਂ ਨੇ ਤੁਰਨਾ।
ਚੱਲਦੇ ਆ ਮੋਟਰਸਾਈਕਲ। ਤਸਵੀਰਾਂ ਤੁਹਾਨੂੰ ਮੈਂ ਦਿਖਾਉਂਦਾ ਪਿਆ, ਇਹ ਬਾਘਾ ਪੁਰਾਣਾ ਮੰਡੀ ਦੀਆਂ, ਜਿੱਥੇ ਇਸ ਟਾਈਮ ਭੋਲਾ ਸਿੰਘ ਬਰਾੜ ਦੀ ਅਗਵਾਈ ਦੇ ਵਿੱਚ ਜਿਹੜਾ ਵੱਡਾ ਇਕੱਠ ਲੈ ਕੇ ਮੋਗਾ ਨੂੰ ਰਵਾਨਾ ਹੋਣ ਲੱਗਿਆ। ਤੇ ਤਸਵੀਰਾਂ ਤੁਸੀਂ ਲਗਾਤਾਰ ਜਿਹੜੀਆਂ ਤੁਸੀਂ ਦੇਖ ਰਹੇ ਹੋ, ਇਹ ਬਾਘਾ ਪੁਰਾਣਾ ਮੰਡੀ ਦਾ ਜਿਹੜਾ ਇਕੱਠ ਹੈ ਇਸ ਟਾਈਮ ਭੋਲਾ ਸਿੰਘ ਬਰਾੜ ਵੱਲੋਂ ਜਿਹੜਾ ਆਪਦੀ ਅਗਵਾਈ ਦੇ ਵਿੱਚ ਮੋਗਾ ਦੇ ਵਿੱਚ ਜਿਹੜਾ ਇਹਨਾਂ ਨੇ ਰੈਲੀ ਦੇ ਵਿੱਚ ਸ਼ਮੂਲੀਅਤ ਕਰਨੀ ਹੈਗੀ ਆ। ਤਸਵੀਰਾਂ ਤੁਹਾਨੂੰ ਵਿਖਾਉਣ ਦੀ ਕੋਸ਼ਿਸ਼ ਕਰਾਂਗੇ ਥੋੜਾ ਅੱਗੇ ਜਾ ਕੇ ਵੀ, ਕਿਉਂਕਿ ਜਿਹੜਾ ਹੀ ਕਰ ਲਓ ਚਾਹੀਦਾ ਲੈ ਜਾ। ਤੁਸੀਂ ਆ ਗੱਡੀਆਂ ਦਾ ਜਿਹੜਾ ਕਾਫਲਾ ਵੀ ਦੇਖ ਰਹੇ ਹੋ, ਜਿਹੜੀਆਂ ਗੱਡੀਆਂ ਜਿਹੜੀਆਂ ਇਹਨਾਂ ਦੇ ਨਾਲ ਜਾਣੀਆਂ ਹੈਗੀਆਂ, ਉਹਦੀਆਂ ਤਸਵੀਰਾਂ ਤੁਹਾਨੂੰ ਮੈਂ ਦਿਖਾਉਣ ਦੀ ਕੋਸ਼ਿਸ਼ ਕਰਦਾ। ਤੁਸੀਂ ਆਪ ਜੱਜਮੈਂਟ ਕਰ ਲਿਓ, ਕਿਉਂਕਿ ਜਿਹੜਾ ਤਸਵੀਰਾਂ ਤੁਹਾਨੂੰ ਮੈਂ ਦਿਖਾ ਦਿਆਂ ਵੀ ਜਿਹੜੀਆਂ ਬਾਘਾ ਪੁਰਾਣਾ ਦੇ ਵਿੱਚ ਹੈ ਜਿਹੜੇ ਤਿੰਨ ਗਰੁੱਪ ਹੈ, ਜਿੱਥੇ ਦਰਸ਼ਨ ਸਿੰਘ ਬਰਾੜ ਦਾ ਗਰੁੱਪ ਹੈ, ਦੂਜੇ ਪਾਸੇ ਸਰਦਾਰ ਭੋਲਾ ਸਿੰਘ ਬਰਾੜ ਉਹਨਾਂ ਦਾ ਗਰੁੱਪ ਹੈ ਤੇ ਤੀਜਾ ਗਰੁੱਪ ਹੈਗਾ ਬਾਬਾ ਜਗਸੀਰ ਸਿੰਘ ਕਾਲੇ ਕੇ। ਉਹਨਾਂ ਵੱਲੋਂ ਪਿਛਲੇ ਦਿਨੀ ਮੀਟਿੰਗ ਵੀ ਕੀਤੀ ਗਈ ਸੀ ਕਿ ਇਹ ਅੱਡੋ ਅੱਡ ਗਰੁੱਪ ਬਾਜੀ ਦੇ ਵਿੱਚ ਜਿਹੜੀ ਕਾਂਗਰਸ ਪਾਰਟੀ ਆ ਬਾਘੇ ਵਿੱਚ ਵੰਡੀ ਹੋਈ ਹੈ ਤੇ ਆਪਣਾ ਆਪਣਾ ਸ਼ਕਤੀ ਪ੍ਰਦਰਸ਼ਨ ਹੈ ਜਿਹੜਾ ਲਗਾਤਾਰ ਕਾਂਗਰਸ ਵੱਲੋਂ, ਕਾਂਗਰਸ ਦੇ ਆਗੂਆਂ ਵੱਲੋਂ ਕੀਤਾ ਜਾ ਰਿਹਾ ਹੈਗਾ। ਤਸਵੀਰਾਂ ਤੁਹਾਨੂੰ ਵਿਖਾ ਰਿਹਾ ਮੈਂ, ਇਸ ਤੋਂ ਅੱਗੇ ਜਾ ਕੇ ਜਿਹੜੀਆਂ ਗੱਡੀਆਂ ਹੋਰ ਨਿਕਲਦੀਆਂ ਉਹ ਵੀ ਦਿਖਾਉਣ ਦੀ ਕੋਸ਼ਿਸ਼ ਕਰਾਂਗਾ ਮੈਂ। ਤੇ ਇਹ ਕਾਂਗਰਸ ਪਾਰਟੀ ਦੀ ਅੱਜ ਜਿਹੜੀ ਮੋਗਾ ਦੇ ਵਿੱਚ ਜਿਹੜੀ ਸੰਵਿਧਾਨ ਬਚਾਓ ਰੈਲੀ ਆ, ਉਸ ਨੂੰ ਲੈ ਕੇ ਜਿਹੜੇ ਸਾਰੇ ਕਾਂਗਰਸੀ ਜਿਹੜੇ ਪੱਬਾਂ ਭਾਰ ਹੋਏ ਵੇ ਆ ਤੇ ਆਪਦਾ ਆਪਦਾ ਜਿਹੜਾ ਕਾਫਲਾ ਲੈ ਕੇ ਲਗਾਤਾਰ ਮੋਗਾ ਨੂੰ ਜਾਣ ਲਈ ਆਪਦੀਆਂ ਜਿਹੜੀਆਂ ਵਹੀਰਾਂ ਇਹਨਾਂ ਵੱਲੋਂ ਘੱਤ ਦਿੱਤੀਆਂ ਗਈਆਂ ਹੈਗੀਆਂ, ਕਿਉਂਕਿ ਪੰਜਾਬ ਦੇ ਵਿੱਚ ਕੋਈ ਜ਼ਿਆਦਾ ਸਮਾਂ ਨਹੀਂ, ਉਸ ਨੂੰ ਲੈ ਕੇ ਜਿਹੜੀਆਂ ਐਡਵਾਂਸ ਦੇ ਵਿੱਚ ਤਿਆਰੀਆਂ ਜਿਹੜੀਆਂ ਪਾਰਟੀਆਂ ਵੱਲੋਂ ਕਰ ਦਿੱਤੀਆਂ ਗਈਆਂ ਹਨ। ਤੇ ਇਹ ਸਮਾਂ ਦੱਸੇਗਾ ਦੋ ਹਜ਼ਾਰ ਸਤਾਈ ਦੇ ਵਿੱਚ ਕਿਹਦਾ ਫੇਰ ਦੁਬਾਰਾ ਝੰਡਾ ਬੁਲੰਦ ਹੁੰਦਾ। ਪਰ ਤਸਵੀਰਾਂ ਤੁਸੀਂ ਵੇਖ ਲਓ, ਬਾਘੇ ਪੁਰਾਣੇ ਦੀਆਂ ਤਸਵੀਰਾਂ ਤੁਹਾਨੂੰ ਵਿਖਾ ਰਹੇ ਹਾਂ, ਜਿੱਥੇ ਇਸ ਟਾਈਮ ਕਾਫਲੇ ਦੇ ਰੂਪ ਦੇ ਵਿੱਚ ਜਿਹੜੀਆਂ ਗੱਡੀਆਂ ਇੱਥੇ ਛਾਵੇਂ ਖੜ ਜੀ, ਇੱਥੇ ਖੜ ਜੀ, ਜਿਹੜੀਆਂ ਕਾਫਲੇ ਦੇ ਰੂਪ ਦੇ ਵਿੱਚ ਜਿਹੜੀਆਂ ਗੱਡੀਆਂ ਜਾ ਰਹੀਆਂ ਹੈਗੀਆਂ, ਤਸਵੀਰਾਂ ਤੁਹਾਨੂੰ ਵਿਖਾ ਦਿੰਦੇ ਆ, ਅੱਗੇ ਲੰਘ ਚੁੱਕੀਆਂ ਤੇ ਹੋਰ ਵੀ ਗੱਡੀਆਂ ਜਿਹੜੀਆਂ ਤੁਹਾਨੂੰ ਵਿਖਾਉਣੇ ਹੈਗੇ ਅਸੀਂ। ਗੱਡੀਆਂ ਦਾ ਕਾਫਲਾ ਤੁਸੀਂ ਲਗਾਤਾਰ ਵੇਖ ਰਹੇ ਹੋ, ਪਿੱਛੇ ਤੁਸੀਂ ਅੱਗੇ ਵੀ ਦੇਖ ਸਕਦੇ ਹੋ ਕਾਫੀ ਗੱਡੀਆਂ ਜਿਹੜੀਆਂ ਖੜੀਆਂ ਹੈਗੀਆਂ, ਕਿਉਂਕਿ ਭੋਲਾ ਸਿੰਘ ਬਰਾੜ ਦੀ ਅਗਵਾਈ ਦੇ ਵਿੱਚ ਜਿਹੜਾ ਵੱਡਾ ਕਾਫਲਾ ਹੈਗਾ ਉਹ ਲੈ ਕੇ ਜਾ ਰਹੇ ਆ। ਤੁਸੀਂ ਆ ਤਸਵੀਰਾਂ ਸਾਰੀਆਂ ਜਿਹੜੀਆਂ ਦੇਖਦੇ ਪਏ ਹੋ ਇਸ ਟਾਈਮ। ਇੱਧਰ ਕਮਾਈ ਕੈਮਰਾ, ਧੁੱਪੇ ਨਾ ਜਾਓ, ਧੁੱਪੇ ਨਾ ਜਾਓ। ਬਾਬੇ ਨੂੰ ਜਰੇ ਨੇ।
ਇਹ ਰੈਲੀ ਤੇ ਚੱਲੇ ਬਾਈ ਇਹ।
ਮੁੰਡਾ ਮੁੰਡਾ ਮੈਂ ਆਦਾ ਜੱਗੇ ਦਾ ਚਾਹੀਦਾ ਚੱਕ ਕੇ।
ਤੁਸੀਂ ਆ ਦੇਖ ਸਕਦੇ ਹੋ, ਇਸ ਟਾਈਮ ਜਿਹੜਾ ਕਾਫਲਾ ਹੈ ਰੁਕਿਆ ਹੋਇਆ ਕਿਉਂਕਿ ਟ੍ਰੈਫਿਕ ਦੀ ਪ੍ਰੋਬਲਮ ਆ ਜਾਂਦੀ ਹੈ। ਤਸਵੀਰਾਂ ਤੁਸੀਂ ਇਸ ਟਾਈਮ ਦੀਆਂ ਬਾਘੇ ਪੁਰਾਣੇ ਤੋਂ ਦੇਖ ਰਹੇ ਆ। ਤੁਹਾਨੂੰ ਹੋਰ ਤਸਵੀਰਾਂ ਵੀ ਅਸੀਂ ਅੱਗੇ ਜਾ ਕੇ ਦਿਖਾਵਾਂਗੇ। ਫਿਲਹਾਲ ਤਸਵੀਰਾਂ ਇਹ ਤੁਸੀਂ ਜ਼ਰੂਰ ਦੇਖ ਲਓ। ਜਿਹੜਾ ਕਾਫਲਾ ਬਹੁਤ ਜ਼ਿਆਦਾ ਤੁਰੇਗਾ ਕਿਉਂਕਿ ਅੱਗੇ ਜਾ ਕੇ ਜਿਹੜਾ ਉਹ ਰੁਕੇ ਹੋਏ ਆ, ਕਿਉਂਕਿ ਲੰਬਾ ਕਾਫਲਾ ਜਿਹੜਾ ਰਾਜ।
ਵਾਹਿਗੁਰੂ ਜੀ ਕਾ ਖਾਲਸਾ।
ਬਾਘੇ ਪੁਰਾਣੇ ਦੀਆਂ ਤਸਵੀਰਾਂ, ਜਿੱਥੇ ਭੋਲਾ ਸਿੰਘ ਬਰਾੜ ਦੀ ਅਗਵਾਈ ਵਿੱਚ ਜਿਹੜਾ ਇਹ ਇਕੱਠ ਹੈ ਇਸ ਟਾਈਮ, ਇਕੱਠ ਸਾਰਾ ਕਾਫਲੇ ਦੇ ਰੂਪ ਦੇ ਵਿੱਚ ਮੋਗਾ ਪਹੁੰਚਣ ਲਈ ਭੋਲਾ ਸਿੰਘ ਬਰਾੜ ਦੀ ਅਗਵਾਈ ਵਿੱਚ ਇਕੱਠੇ ਹੋਏ ਆ। ਕਾਫਲਾ ਜਿਹੜਾ ਚੱਲ ਪਿਆ ਹੈਗਾ ਤੇ ਇਹਨਾਂ ਦੀਆਂ ਜਿਹੜੀਆਂ ਗੱਡੀਆਂ ਇਸ ਟਾਈਮ ਤੁਰ ਪਈਆਂ ਹੈਗੀਆਂ। ਤਸਵੀਰਾਂ ਤੁਸੀਂ ਇਸ ਟਾਈਮ ਜਿਹੜੀਆਂ ਬਾਘੇ ਪੁਰਾਣੇ ਤੋਂ ਦੇਖ ਰਹੇ ਹੋ, ਜਿੱਥੇ ਬੱਸਾਂ, ਜੀਪਾਂ, ਕਾਰਾਂ, ਸਕਾਰਪੀਓ ਗੱਡੀਆਂ, ਹੋਰ ਕਈ ਤਰ੍ਹਾਂ ਦੀਆਂ ਗੱਡੀਆਂ। ਜੇ ਭਾਈ ਕਿਸੇ ਨੇ ਗਿਣਤੀ ਮਾਰਨੀ ਹੋਵੇ ਤਾਂ ਮਾਰ ਵੀ ਸਕਦਾ। ਵੈਸੇ ਕਾਫੀ ਵੱਡਾ ਇਕੱਠ ਕਹਿ ਸਕਦੇ ਆ, ਕਾਫੀ ਵੱਡੀ ਗਿਣਤੀ ਵਿੱਚ ਜਿਹੜੀਆਂ ਗੱਡੀਆਂ ਦਾ ਜਿਹੜਾ ਕਾਫਲਾ ਹੈਗਾ, ਜਿਹਦੀਆਂ ਤਸਵੀਰਾਂ ਤੁਹਾਨੂੰ ਲਾਈਵ Jagat Sewak ਤੇ ਦਿਖਾ ਰਹੇ ਹਾਂ ਅਸੀਂ। ਉਮੀਦ ਕਰਦੇ ਹਾਂ ਤੁਸੀਂ ਸਾਡੀ ਇਸ ਗੱਲਬਾਤ ਨੂੰ ਸ਼ੇਅਰ ਵੀ ਕਰੋਗੇ ਤੇ ਸਾਡਾ ਪੇਜ ਫੋਲੋ ਵੀ ਕਰੋਗੇ। ਕਾਂਗਰਸੀ ਪੱਬਾਂ ਭਾਰ, ਕਿਉਂਕਿ ਜਿਹੜੀ ਸੰਵਿਧਾਨ ਬਚਾਓ ਰੈਲੀ ਮੋਗਾ ਦੇ ਵਿੱਚ ਕੀਤੀ ਜਾ ਰਹੀ ਹੈ, ਜਿੱਥੇ ਵੱਡੇ ਆਗੂ ਖਾਸ ਕਰਕੇ ਜਿਹੜੇ ਪੰਜਾਬ ਦੇ ਪ੍ਰਧਾਨ ਅਮਰਿੰਦਰ ਸਿੰਘ ਰਾਜਾ ਵੜਿੰਗ ਤੇ ਨਾਲ ਜਿਹੜੇ ਪੰਜਾਬ ਦੇ ਸੈਂਟਰ ਕੇਂਦਰ ਵੱਲੋਂ ਇੰਚਾਰਜ ਲਾਏ ਗਏ ਭੁਪੇਸ਼ ਬਘੇਲ ਸਿੰਘ, ਉਹ ਵੀ ਪਹੁੰਚ ਰਹੇ ਹੈਗੇ ਆ। ਤੇ ਇਸ ਕਾਂਗਰਸੀ ਸਾਰੇ ਜਿਹੜੇ ਇਸ ਟਾਈਮ ਪੂਰੇ ਪੱਬਾਂ ਭਾਰ ਹੋ ਕੇ ਜਿਹੜੀ ਦੋ ਹਜ਼ਾਰ ਸਤਾਈ ਦੇ ਬਦਲਾਅ ਨੂੰ ਲੈ ਕੇ ਲਗਾਤਾਰ ਜਿਹੜਾ ਜ਼ੋਰ ਲਾ ਰਹੇ ਆ, ਇਹ ਜਿਹੜੇ ਇਕੱਠੇ ਹੋ ਕੇ ਸਾਰੇ ਕਾਂਗਰਸੀ ਅੱਜ ਸੰਵਿਧਾਨ ਬਚਾਓ ਰੈਲੀ ਲੈ ਕੇ ਪਹੁੰਚ ਰਹੇ ਆ ਮੋਗਾ ਦੇ ਵਿੱਚ। ਤਸਵੀਰਾਂ ਤੁਸੀਂ ਦੇਖ ਰਹੇ ਹੋ ਬਾਘਾ ਪੁਰਾਣਾ ਤੋਂ, ਜਿੱਥੇ ਇਸ ਟਾਈਮ ਕਾਫਲੇ ਦੇ ਰੂਪ ਦੇ ਵਿੱਚ ਜਿਹੜੇ ਲੋਕ ਆ ਲਗਾਤਾਰ ਨਿਕਲਦੇ ਪਏ ਆ। ਬਣੇ ਰਹੋ, ਤਸਵੀਰਾਂ ਤੁਹਾਨੂੰ ਵਿਖਾਉਂਦੇ ਰਵਾਂਗੇ। ਜੋ ਵੀ ਜਿਹੜਾ ਕਾਫਲਾ ਹੈਗਾ ਤੁਰਦਾ ਪਿਆ, ਅਸੀਂ ਹੋਰ ਵੀ ਅੱਗੇ ਜਾ ਕੇ ਕਵਰਿੰਗ ਕਰਾਂਗੇ, ਦੂਸਰੇ ਗਰੁੱਪ ਦੀ ਵੀ ਕਰਨੀ ਹੈਗੀ ਆ, ਕਿਉਂਕਿ ਇਸ ਟਾਈਮ ਤੁਹਾਨੂੰ ਭੋਲਾ ਸਿੰਘ ਬਰਾੜ ਦੀਆਂ ਜਿਹੜਾ ਇਕੱਠ ਹੈਗਾ ਉਹਦੀਆਂ ਤਸਵੀਰਾਂ ਅਸੀਂ ਦਿਖਾ ਰਹੇ ਹਾਂ। ਬੱਸ ਵੀ ਲੰਘੀ ਜਾ ਰਹੀ ਆ, ਕਾਰਾਂ ਦਾ ਕਾਫਲਾ ਹੈਗਾ, ਪਿੱਛੇ ਹੋਰ ਵੀ ਸ਼ਾਇਦ ਬੱਸਾਂ ਹੈਗੀਆਂ।
ਬਾਘਾ ਪੁਰਾਣਾ ਦੇ ਤਿੰਨ ਗਰੁੱਪ, ਜਿਹਦੇ ਵਿੱਚ ਦੋ ਗਰੁੱਪ ਅੱਜ ਜਿਹੜੇ ਆਪਦਾ ਜਿਹੜਾ ਕਾਫਲਿਆਂ ਦੇ ਰੂਪ ਦੇ ਵਿੱਚ ਜਿਹੜੇ ਲੋਕਾਂ ਨੂੰ ਲੈ ਕੇ ਮੋਗਾ ਰੈਲੀ ਪਹੁੰਚਣ ਲਈ ਪੱਬਾਂ ਭਾਰ ਹੈਗੇ ਆ। ਤੇ ਤੁਹਾਨੂੰ ਪਹਿਲਾ ਕਾਫਲਾ ਜਿਹੜਾ ਕਾਂਗਰਸ ਪਾਰਟੀ ਦਾ ਅਸੀਂ ਦਿਖਾਇਆ, ਜਿਹੜਾ ਇਸ ਟਾਈਮ ਦਾਣਾ ਮੰਡੀ, ਜਿਹੜੀ ਵੱ- ਦਾਣਾ ਮੰਡੀ ਹੈਗੀ ਆ ਬਾਘੇ ਪੁਰਾਣੇ ਦੀ, ਉੱਥੋਂ ਜਿਹੜਾ ਨਿਕਲਦਾ ਪਿਆ। ਤੇ ਤਸਵੀਰਾਂ ਤੁਸੀਂ ਲਗਾਤਾਰ ਜਗਤ ਸੇਵਕ ਤੇ ਦੇਖ ਰਹੇ ਹੋ। ਸੋ ਕਿਰਪਾ ਕਰਕੇ ਸ਼ੇਅਰ ਕਰ ਲਓ, ਲਾਈਕ ਕਰ ਲਓ, ਸਾਡਾ ਪੇਜ ਫੋਲੋ ਕਰ ਲਓ। ਲਗਾਤਾਰ ਤਸਵੀਰਾਂ ਜਿਹੜੀਆਂ ਤੁਹਾਨੂੰ ਦਿਖਦੀਆਂ ਪਈਆਂ, ਜਿਹੜੀਆਂ ਕਾਫਲੇ ਦੇ ਰੂਪ ਦੇ ਵਿੱਚ ਜਿਹੜੀਆਂ ਗੱਡੀਆਂ ਜਿਹੜੀਆਂ ਨਿਕਲਦੀਆਂ ਪਈਆਂ ਹੈਗੀਆਂ। ਵੱਖ-ਵੱਖ ਪਿੰਡਾਂ ਦੇ ਜਿਹੜੇ ਲੋਕ ਆ, ਉਹਨਾਂ 'ਚ ਆਪਣਾ ਉਤਸ਼ਾਹ ਜਿਹੜਾ ਹੈਗਾ ਦੋ ਹਜ਼ਾਰ ਸਤਾਈ ਦੇ ਬਦਲਾਅ ਨੂੰ ਲੈ ਕੇ, ਤੇ ਕਾਂਗਰਸ ਪਾਰਟੀ ਦੇ ਜਿਹੜੇ ਵਰਕਰ ਹੈਗੇ ਆ ਇਸ ਟਾਈਮ ਪੱਬਾਂ ਭਾਰ ਹੈ, ਜਿਹੜੇ ਆਪੋ ਆਪਣੀਆਂ ਗੱਡੀਆਂ ਲੈ ਕੇ ਆਏ ਹੈਗੇ ਆ। ਤੇ ਵੱਡੀ ਗਿਣਤੀ ਦੇ ਵਿੱਚ ਜਿਹੜੇ ਲੋਕ ਹੈ ਇਸ ਟਾਈਮ ਮੋਗਾ ਲਈ ਰਵਾਨਾ ਹੋਏ ਆ, ਤੇ ਜਿਨ੍ਹਾਂ ਦਾ ਕਾਫਲਾ ਜਿਹੜਾ ਕਾਰਾਂ ਦੇ ਰੂਪ ਦੇ ਵਿੱਚ ਜਿਹੜਾ ਇਸ ਟਾਈਮ ਤੁਸੀਂ ਦੇਖ ਰਹੇ ਹੋ, ਵਿੱਚ ਬੱਸਾਂ ਵੀ ਜਿਹੜੀਆਂ ਇੱਕ ਪਹਿਲਾਂ ਲੰਘ ਕੇ ਗਈ ਆ, ਹੋਰ ਵੀ ਪਿੱਛੇ ਆ ਰਹੀਆਂ ਹੈਗੀਆਂ, ਉਹਦੀਆਂ ਤਸਵੀਰਾਂ ਲਗਾਤਾਰ ਤੁਹਾਨੂੰ ਅਸੀਂ ਦਿਖਾ ਰਹੇ ਹਾਂ। ਤੁਸੀਂ ਦੇਖ ਸਕਦੇ ਹੋ ਪਹਿਲੇ ਪਾਸੇ ਇੱਕ ਬੱਸ ਆ, ਸਾਈਡ ਤੋਂ ਦੀ ਲੰਘਣ ਦੀ ਕੋਸ਼ਿਸ਼ ਕਰ ਰਹੀ ਹੈਗੀ ਆ, ਦੂਜੇ ਪਾਸੇ ਆ ਤਿੰਨ ਬੱਸਾਂ ਹੋਰ ਜਿਹੜੀਆਂ ਆ ਰਹੀਆਂ ਹੈਗੀਆਂ, ਤੇ ਖਾਸ ਕਰਕੇ ਕਾਰਾਂ ਦਾ ਗਿਣਤੀ ਜ਼ਿਆਦਾ ਹੈਗੀ ਹੈ। ਸੋ ਅ, ਕਿਰਪਾ ਕਰਕੇ ਇੱਕ ਵਾਰ ਸਾਡੀ ਜਿਹੜੀ ਇਸ ਗੱਲਬਾਤ ਨੂੰ, ਇਸ ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਲਓ। ਤੇ ਜੇ ਅਗਰ ਕਿਸੇ ਨੇ ਕੋਈ ਆਪਦੀ ਕਹਿੰਦੇ ਨੇ ਗਿਣਤੀ ਮਿੰਤੀ ਕਰਨੀ, ਉਹ ਵੀ ਤੁਸੀਂ ਦੇਖ ਸਕਦੇ ਹੋ, ਕਰ ਸਕਦੇ ਹੋ, ਕਿਉਂਕਿ ਵੱਡਾ ਕਾਫਲਾ ਜਿਹੜਾ ਭੋਲਾ ਸਿੰਘ ਬਰਾੜ ਸਮਾਧ ਭਾਈ ਵਾਲੇ ਜਿਹੜੇ ਹੈਗੇ, ਉਹਨਾਂ ਦੀ ਅਗਵਾਈ ਦੇ ਵਿੱਚ ਇਹ ਨਿਕਲਿਆ ਹੈਗਾ ਦਾਣਾ ਮੰਡੀ ਦੇ ਵਿੱਚੋਂ। ਲਗਾਤਾਰ ਜਿਹੜੀਆਂ ਬੱਸਾਂ ਜਿਹੜੀਆਂ ਪੰਜ ਛੇ ਦੇ ਕਰੀਬ ਕਰੀਬ ਬੱਸਾਂ ਹੈਗੀਆਂ, ਤੇ ਬਾਕੀ ਜਿਹੜੀਆਂ ਕਾਰਾਂ ਤੁਸੀਂ ਆਪ ਜੱਜਮੈਂਟ ਕਰ ਲਓ, ਆਪ ਉਹਦੀ ਗਿਣਤੀ ਮਿੰਤੀ ਕਰ ਲਿਓ, ਕਿੰਨੇ ਲੋਕ ਆ ਜਿਹੜੇ ਇੱਥੇ ਪਹੁੰਚੇ ਹੈਗੇ ਆ, ਕਿੰਨੇ ਲੋਕ ਆ ਜਿਹੜੇ ਉੱਥੇ ਜਾ ਰਹੇ ਹੈਗੇ ਆ। ਤੇ ਇਹ ਜਿਹੜਾ ਕਾਫਲਾ ਹੈਗਾ ਸਰਦਾਰ ਭੋਲਾ ਸਿੰਘ ਬਰਾੜ ਸਮਾਧ ਭਾਈ ਦੀ ਅਗਵਾਈ ਦੇ ਵਿੱਚ ਜਿਹੜਾ ਇਸ ਟਾਈਮ ਨਿਕਲ ਰਿਹਾ। ਤਸਵੀਰਾਂ ਤੁਸੀਂ ਲਗਾਤਾਰ ਜਿਹੜੀਆਂ ਬਾਘਾ ਪੁਰਾਣਾ ਤੋਂ ਜਗਤ ਸੇਵਕ ਤੇ ਦੇਖ ਰਹੇ ਹੋ। ਬੈਨਰ ਲੱਗੇ ਹੋਏ ਆ, ਹੱਥਾਂ 'ਚ ਤਖਤੀਆਂ ਫੜੀਆਂ ਹੋਈਆਂ, ਤੇ ਉਸ ਬੀਬੀਆਂ ਵੀ ਬੱਸ ਦੇ ਵਿੱਚ ਬੈਠੀਆਂ ਨਜ਼ਰ ਆ ਰਹੀਆਂ। ਤੁਸੀਂ ਦਿਖਾ ਦਿਓ ਇੱਕ ਵਾਰ, ਤਸਵੀਰਾਂ ਵਿਖਾ ਦਿਓ, ਬੀਬੀਆਂ ਵੀ ਜਿਹੜੀਆਂ ਬੱਸ ਦੇ ਵਿੱਚ ਬੈਠੀਆਂ ਹੋਈਆਂ, ਜਿਹੜੇ ਲੋਕ ਇਸ ਟਾਈਮ ਉਸ ਰੈਲੀ ਦੇ ਵਿੱਚ ਸ਼ਾਮਲ ਹੋਣ ਲਈ ਪਹੁੰਚ ਰਹੇ ਹੈਗੇ ਆ। ਤੇ ਤੇ ਆਹ ਤਸਵੀਰਾਂ ਜਿਹੜੀਆਂ ਤੁਸੀਂ ਇਸ ਟਾਈਮ ਦਾਣਾ ਮੰਡੀ ਦੀਆਂ ਵੇਖ ਰਹੇ ਹੋ, ਦਾਣਾ ਮੰਡੀ ਦੀਆਂ ਤਸਵੀਰਾਂ ਵੇਖ ਰਹੇ ਹੋ, ਜਿੱਥੇ ਇਸ ਟਾਈਮ ਜਿਹੜਾ ਭੋਲਾ ਸਿੰਘ ਬਰਾੜ ਦੀ ਅਗਵਾਈ ਦੇ ਵਿੱਚ ਜਿਹੜਾ ਇਕੱਠ ਹੈ, ਲਗਾਤਾਰ ਰੈਲੀ 'ਚ ਸ਼ਾਮਲ ਹੋਣ ਲਈ ਲੋਕ ਹੈ ਜਿਹੜੇ ਰਵਾਨਾ ਹੋ ਰਹੇ ਹੈਗੇ ਆ ਤੇ ਗੱਡੀਆਂ ਜਿਹੜੀਆਂ ਲਗਾਤਾਰ ਕਾਰਾਂ ਦਾ ਜਿਹੜਾ ਕਾਫਲਾ ਤੁਹਾਨੂੰ ਦਿਸਦਾ ਪਿਆ। ਤਸਵੀਰਾਂ ਤੁਹਾਨੂੰ ਵਿਖਾ ਦਿੱਤੀਆਂ, ਹਜੇ ਵੀ ਹੋਰ ਕਾਰਾਂ ਆ ਰਹੀਆਂ ਕਿਉਂਕਿ ਅਸੀਂ ਹੋਰ ਵੀ ਕਵਰਿੰਗ ਕਰਨੀ ਹੈ ਤੇ ਕਾਫੀ ਅਹ, ਵੱਡੀ ਗਿਣਤੀ ਦੇ ਵਿੱਚ ਜਿਹੜੀਆਂ ਕਾਰਾਂ ਤੇ ਬੱਸਾਂ ਬੱਸਾਂ ਛੇ ਬੱਸਾਂ ਸੀ, ਬਾਕੀ ਸਾਰੀਆਂ ਕਾਰਾਂ ਸੀ। ਜਿਹੜੇ ਕਾਂਗਰਸ ਦੇ ਵਿੱਚ ਉਤਸ਼ਾਹ ਦੇਖਣ ਨੂੰ ਮਿਲਦਾ ਪਿਆ, ਕਾਂਗਰਸੀ ਪੱਬਾਂ ਭਾਰ ਹੈਗੇ ਆ ਕਿਉਂਕਿ ਜਿਹੜੀ ਆਪਦੀ ਜਿਹੜੀ ਰੈਲੀ ਹੈਗੀ ਉਹਨੂੰ ਕਾਮਯਾਬ ਕਰਨ ਲਈ ਲਗਾਤਾਰ ਜਿਹੜੇ ਉੱਥੇ ਪਹੁੰਚਣ ਲਈ ਰਵਾਨਾ ਹੋ ਰਹੇ ਆ ਸਾਰੇ ਬੱਸਾਂ ਕਾਰਾਂ ਦੇ ਵਿੱਚ ਬੈਠ ਕੇ। ਉਮੀਦ ਕਰਦੇ ਹਾਂ ਤੁਸੀਂ ਸਾਡੀ ਇਸ ਗੱਲਬਾਤ ਨੂੰ ਸ਼ੇਅਰ ਵੀ ਕਰੋਗੇ, ਸਾਡਾ ਪੇਜ ਫੋਲੋ ਵੀ ਕਰੋਗੇ ਤਾਂ ਕਿ ਤੁਹਾਨੂੰ ਹੋਰ ਨਵੀਆਂ ਨਵੀਆਂ ਜਿਹੜੀਆਂ ਖਬਰਾਂ ਅਸੀਂ ਦਿੰਦੇ ਰਹੀਏ ਤੇ ਤੁਸੀਂ ਆਰਾਮ ਨਾਲ ਘਰ ਦੇ ਵਿੱਚ ਬੈਠ ਕੇ ਦੇਖ ਸਕਦੇ ਹੋ। ਜੋ ਵੀ ਐਕਟੀਵਿਟੀ ਹੁੰਦੀ ਹੈ, ਅਸੀਂ ਹਮੇਸ਼ਾ Jagat Sewak ਤੇ ਸਟੀਕ ਜਾਣਕਾਰੀ ਦੇਣ ਦੀ ਕੋਸ਼ਿਸ਼ ਕਰਦੇ ਹੈਗੇ ਆ ਤਾਂ ਕਿ ਕੋਈ ਗਲਤ ਜਾਣਕਾਰੀ ਨਾ ਹੋਵੇ, ਕਿਸੇ ਤਰ੍ਹਾਂ ਦੀ ਕੋਈ ਕਿਸੇ ਨੂੰ ਪ੍ਰੋਬਲਮ ਨਾ ਆਵੇ, ਕਿਉਂਕਿ ਇੱਕ ਤਰਫਾ ਕਦੇ ਵੀ ਅਸੀਂ ਖਬਰ ਨਹੀਂ ਲਾਉਂਦੇ। ਸਾਡੀ ਕੋਸ਼ਿਸ਼ ਹੁੰਦੀ ਹੈ ਵੀ ਅਸੀਂ ਜਿਹੜੀ ਪੋਜ਼ਿਟਿਵ ਖਬਰ ਲਾਈਏ ਤੇ ਕਿਸੇ ਇੱਕ ਧਿਰ ਨੂੰ ਟਾਰਗੇਟ ਨਾ ਕੀਤਾ ਜਾਵੇ ਤੇ ਜੇ ਕਿਸੇ ਨੂੰ ਕੋਈ ਵੈਸੇ ਹੀ ਸਾਡੇ ਨਾਲੋਂ ਤਕਲੀਫ ਹੁੰਦੀ ਆ, ਉਹ ਸਾਨੂੰ ਗੁੱਸੇ ਵੀ ਹੋ ਜਾਂਦਾ, ਕਈ ਵਾਰ ਸਾਨੂੰ ਨਹੀਂ ਵੀ ਸਾਥ ਤਾਂ ਕੋਈ ਗੱਲ ਨਹੀਂ, ਉਹ ਵੀ ਸਾਡੇ ਭਰਾ ਹੀ ਹੈ। ਪਰ ਹਮੇਸ਼ਾ ਅਸੀਂ ਕੋਸ਼ਿਸ਼ ਕੀਤੀ ਆ ਵੀ ਸਿਆਸੀ ਹੋਣ ਜਾਂ ਉਂਝ ਖਬਰਾਂ ਹੋਣ, ਅਸੀਂ ਉਹਨਾਂ ਦੀ ਸਟੀਕ ਜਾਣਕਾਰੀ ਜਿਹੜੀ ਦਈਏ ਤਾਂ ਕਿ ਅ, ਕਿਸੇ ਨੂੰ ਇਹ ਨਾ ਲੱਗੇ ਵੀ ਅਸੀਂ ਇੱਕ ਤਰਫਾ ਗੱਲਬਾਤ ਕਰਦੇ ਹੈਗੇ ਆ। ਅਸੀਂ ਹੋਰ ਵੀ ਜਿਹੜਾ ਮਤਲਬ ਤੁਹਾਨੂੰ ਜਾਣਕਾਰੀ ਦੇਣ ਦੀ ਕੋਸ਼ਿਸ਼ ਕਰਦੇ ਆ। ਸਾਰੀਆਂ ਕਾਰਾਂ, ਜੀਪਾਂ ਤੇ ਬੱਸਾਂ ਦੇਖ ਲਈਆਂ, ਇਹ ਮੋਗਾ ਰੈਲੀ ਲਈ ਜਿਹੜੀਆਂ ਇੱਥੋਂ ਇਸ ਟਾਈਮ ਪਹੁੰਚ ਰਹੀਆਂ, ਰਵਾਨਾ ਹੋ ਰਹੀਆਂ। ਮੇਰੇ ਸਾਥੀ ਰਾਜ ਬਰਾੜ ਦਾ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।